ਕਈ ਵਾਰ ਸਾਡੇ ਮਨ ਦੇ ਵਿੱਚ ਇੰਨੀ ਆਲਸ ਪੈਦਾ ਹੋ ਜਾਂਦੀ ਆ, ਆਪਾਂ ਇਹ ਸੋਚਦੇ ਹਾਂ ਕਿ ਜੇ ਅੰਮ੍ਰਿਤ ਵੇਲੇ ਉੱਠਾਂਗੇ ਤੇ ਇਸ਼ਨਾਨ ਕਰਨਾ ਪਵੇਗਾ ਕੋਈ ਵੀ ਬਾਣੀ ਪੜ੍ਹਨ ਤੋਂ ਪਹਿਲਾਂ। ਪਰ ਖਿਆਲ ਕਰਨਾ, ਕਈ ਵਾਰੀ ਮਹਾਂਪੁਰਖਾਂ ਦੇ ਇਹੋ ਜਿਹੇ ਬਚਨ ਹੁੰਦੇ ਆ ਜਿਨ੍ਹਾਂ ਨੂੰ ਜੇ ਅਸੀਂ ਸੁਣ ਲਈਏ, ਜ਼ਿੰਦਗੀ ਵਿੱਚ ਕਮਾ ਲਈਏ, ਜ਼ਿੰਦਗੀ ਜਿਹੜੀ ਆ ਬਦਲ ਜਾਂਦੀ ਆ। ਤੇ ਦੇਖੋ, ਕਈ ਵਾਰੀ ਸਾਡੇ ਨਾਲ ਕੀ ਘਟਨਾ ਵਾਪਰਦੀ ਆ, ਅਸੀਂ ਕੋਈ ਅਲਾਰਮ ਨਹੀਂ ਲਾਉਂਦੇ, ਸਾਡੀ ਆਪਣੇ ਆਪ ਅੱਖ ਖੁੱਲ੍ਹਦੀ ਆ। ਕੋਈ ਬਿਨਾਂ ਅਲਾਰਮ ਤੋਂ ਉੱਠਦੇ ਆ, ਦੇਖੋਗੇ ਤੁਸੀਂ, ਤੁਹਾਡੇ ਪਰਿਵਾਰ ਵਿੱਚ ਵੀ ਕੋਈ ਜੀਅ ਹੋਵੇਗਾ, ਬਜ਼ੁਰਗ ਹੋਵੇਗਾ, ਜਿਹਨੂੰ ਅਲਾਰਮ ਦਾ ਸਹਾਰਾ ਨਹੀਂ ਲੈਣਾ ਪੈਂਦਾ। ਤੇ ਭਾਈ ਇਹ ਜਿਹੜਾ ਅੰਮ੍ਰਿਤ ਵੇਲਾ ਹੈ, ਅੰਮ੍ਰਿਤ ਵੇਲੇ ਦਾ ਜਾਗਣਾ, ਜੇ ਕੋਈ ਜਾਗੇ ਨਿੱਤ, ਇੱਕ ਵਡੇਂਦੀ ਆਰਜਾ, ਦੂਜਾ ਸਾਹਿਬ ਆਵੇ ਚਿੱਤ। ਕਹਿੰਦੇ ਆ ਨਾ ਮਹਾਂਪੁਰਖ ਭਾਈ, ਇਹ ਅੰਮ੍ਰਿਤ ਵੇਲਾ ਜਿਹੜਾ ਐਸਾ ਹੈ ਵੇਲਾ, ਜਿਹਨੇ ਇਹ ਵੇਲਾ ਸੰਭਾਲ ਲਿਆ, ਸਮਝ ਲਓ ਉਹਦੀ ਕਿਸਮਤ ਬਦਲ ਗਈ। ਹੁਣ ਅੰਮ੍ਰਿਤ ਵੇਲੇ ਤੁਸੀਂ ਕੀ ਕਰਨਾ ਹੈ? ਕਈ ਵਾਰੀ ਹੁੰਦਾ ਵੀ ਉੱਠਾਂਗੇ, ਇਸ਼ਨਾਨ ਕਰਨਾ ਪਊਗਾ। ਜਦੋਂ ਰਾਤ ਨੂੰ ਅੱਖ ਖੁੱਲ੍ਹਦੀ ਆ, 1 ਵਜੇ, 2 ਵਜੇ, 12 ਵਜੇ ਤੋਂ ਬਾਅਦ ਖੁੱਲ੍ਹੇ ਅੱਖ, ਤੁਸੀਂ ਦੋ ਸ਼ਬਦ ਕਹਿਣੇ ਆ ਜੀ। ਤੁਸੀਂ ਵੇਖੋਗੇ ਇਹ ਸ਼ਬਦ ਬੋਲਣ ਦੇ ਨਾਲ ਤੁਹਾਡੀ ਧਨ ਦੌਲਤ ਵਿੱਚ ਵੀ ਜਿੱਥੇ ਵਾਧਾ ਹੋਵੇਗਾ, ਉੱਥੇ ਆਤਮਿਕ ਜਿਹੜੀ ਆ ਨਾ ਸ਼ਾਂਤੀ ਵੀ ਤੁਹਾਨੂੰ ਮਿਲ ਜਾਵੇਗੀ। ਜਿਹੜੀ ਸ਼ਾਂਤੀ ਨੂੰ ਅਸੀਂ ਲੱਭਦੇ ਪਏ ਹਾਂ, ਉਹ ਗੁਰੂ ਦੀ ਬਾਣੀ ਵਿੱਚ ਹੀ ਆ। ਹੁਣ ਦੇਖੋ ਸਾਧ ਸੰਗਤ ਜੀ, ਕਈ ਵਾਰੀ ਆਪਾਂ ਨੂੰ ਪਤਾ ਕੀ ਲੱਗਦਾ, ਅਜੇ ਤਾਂ ਅੱਧੀ ਕੁ ਰਾਤ ਹੋ ਗਈ ਆ। ਜਦੋਂ ਰਾਤ ਨੂੰ ਅੱਖ ਖੁੱਲ੍ਹਦੀ ਆ ਵੀ ਅੱਧੀ ਰਾਤ ਪਈ ਆ, ਅਸੀਂ ਇਹ ਸੋਚਦੇ ਹਾਂ ਅੱਧੀ ਰਾਤ ਪਈ ਆ ਤੇ ਸੌਂ ਜਾਈਏ, ਤੇ ਅਸੀਂ ਸੌਂ ਜਾਂਦੇ ਹਾਂ। ਜਦੋਂ ਆਪਾਂ ਕਹਿ ਦਿੰਦੇ ਹਾਂ ਨਾ ਅੱਧੀ ਰਾਤ ਪਈ ਆ, ਅੱਧੀ ਰਾਤ ਹੋ ਗਈ ਆ, ਉਦੋਂ ਮਨ ਕੀ ਕਰਦਾ, ਆਪਾਂ ਫਿਰ ਲੇਟ ਜਾਂਦੇ ਹਾਂ, ਫਿਰ ਨੀਂਦ ਆ ਜਾਂਦੀ ਆ। ਕਈ ਵਾਰੀ ਐਵੇਂ ਵੀ ਹੁੰਦਾ ਵੀ ਨੀਂਦ ਆਉਂਦੀ ਨਹੀਂ ਤੇ ਬੰਦਾ ਸੌਣ ਦੀ ਕੋਸ਼ਿਸ਼ ਕਰਦਾ, ਉਹ ਇਹ ਨਹੀਂ ਸਮਝਦਾ ਵੀ ਇਹ ਪਰਮਾਤਮਾ ਨੇ ਉਹਨੂੰ ਮੌਕਾ ਦਿੱਤਾ ਹੈ। ਤੇ ਕਈ ਵਾਰੀ ਜਦੋਂ ਜਾਗ ਖੁੱਲ੍ਹਦੀ ਆ ਨਾ, ਬੰਦਾ ਇਸ਼ਨਾਨ ਵੀ ਨਹੀਂ ਕਰਦਾ, ਮੂੰਹ ਹੱਥ ਵੀ ਨਹੀਂ ਧੋਂਦਾ, ਉਦੋਂ ਉਹਨੂੰ ਕੀ ਕਰਨਾ ਚਾਹੀਦਾ? ਦੇਖੋ, ਇਸ਼ਨਾਨ ਕਰਨ ਦੇ ਨਾਲ ਸਰੀਰ ਵਿੱਚ ਚੁਸਤੀ ਆਉਂਦੀ ਆ, ਇਹ ਤਾਂ ਆਪਾਂ ਨੂੰ ਪਤਾ ਸੀ, ਸਾਰੇ ਜਾਣਦੇ ਹਾਂ। ਤੇ ਸਰੀਰ ਦਾ ਇਸ਼ਨਾਨ ਜਿਹੜਾ ਬੜਾ ਜ਼ਰੂਰੀ ਆ, ਲਾਜ਼ਮੀ ਆ, ਨਹੀਂ ਤਾਂ ਸਰੀਰ ਦੀ ਸੁਸਤੀ ਦੂਰ ਨਹੀਂ ਹੁੰਦੀ। ਪਰ ਜਦੋਂ ਆਪਾਂ ਗੱਲ ਕਰਦੇ ਹਾਂ ਮਨ ਦੀ, ਤੇ ਜਿਹੜਾ ਮਨ ਆ ਸਾਧ ਸੰਗਤ ਜੀ, ਇਸ਼ਨਾਨ ਕਰਨ ਦੇ ਨਾਲ ਇਹ ਵੀ ਸੁਚੇਤ ਜਿਹਾ ਹੋ ਜਾਂਦਾ। ਇਹ ਅੰਮ੍ਰਿਤ ਵੇਲਾ ਜਿਹੜਾ, ਇਹ 'ਚ ਤਾਕਤ ਬਹੁਤ ਜ਼ਿਆਦਾ ਹੈ। ਇਹ ਉਹ ਵੇਲਾ ਜਦੋਂ ਆਪਾਂ ਆਪਦੀ ਕਿਸਮਤ ਬਦਲ ਸਕਦੇ ਹਾਂ। ਫਿਰ ਆਪਾਂ ਕਹਿੰਦੇ ਹਾਂ ਪਤਾ ਨਹੀਂ ਪਰਮਾਤਮਾ ਨੇ ਮੇਰੀ ਜ਼ਿੰਦਗੀ ਵਿੱਚ ਉਹ ਸਮਾਂ ਨਹੀਂ ਦਿੱਤਾ ਜਦੋਂ ਮੈਂ ਆਪਦੀ ਕਿਸਮਤ ਬਦਲ ਸਕਾਂ। ਭਾਈ ਇਹ ਉਹੀ ਸਮਾਂ, ਇਹ ਉਹੀ ਮੌਕਾ, ਜੇ ਆਪਾਂ ਮੌਕੇ ਨੂੰ ਸਾਂਭੀਏ ਨਾ, ਇਹ ਬੱਦਲਾਂ ਵਾਂਗ ਉੱਡ ਜਾਂਦਾ ਹੈ। ਇਹਨੂੰ ਸਾਂਭਣਾ ਬਹੁਤ ਜ਼ਰੂਰੀ ਆ। ਤੇ ਮਹਾਂਪੁਰਖ ਰੱਬ ਦੇ ਪਿਆਰੇ ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ, ਭਾਈ ਜੇ ਤੁਸੀਂ ਅੰਮ੍ਰਿਤ ਵੇਲਾ ਸੰਭਾਲੋਗੇ, ਗੁਰੂ ਨਾਨਕ ਪਾਤਸ਼ਾਹ ਜੀ ਤੁਹਾਡੀ ਬਾਂਹ ਫੜ ਲੈਣਗੇ। ਬਾਬਾ ਨੰਦ ਸਿੰਘ ਜੀ ਦੇ ਬਚਨ ਆ ਇਹ, ਜੇ ਤੁਸੀਂ ਅੰਮ੍ਰਿਤ ਵੇਲਾ ਸੰਭਾਲਣਾ ਸਿੱਖ ਲਿਆ, ਜ਼ਿੰਦਗੀ ਤੁਹਾਨੂੰ ਸੰਭਾਲ ਲਵੇਗੀ।
ਜ਼ਿੰਦਗੀ ਵਿੱਚ ਤੁਸੀਂ ਡੋਲੋਗੇ ਨਹੀਂ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਬਿਨਾਂ ਨਹਾਤੇ ਅੰਮ੍ਰਿਤ ਵੇਲੇ ਅਸੀਂ ਕੀ ਕਰਨਾ ਹੈ? ਸਾਧ ਸੰਗਤ ਜੀ, ਇਹ ਵਿਧੀ ਨੂੰ ਆਪਾਂ ਸਮਝੀਏ। ਕਈ ਵਾਰੀ ਦੇਖੋ ਹੁੰਦਾ ਕੀ ਆ, ਇਸ਼ਨਾਨ ਕਰਨ ਦੇ ਵਿੱਚ ਆਪਾਂ ਢਿੱਲ ਕਰ ਜਾਂਦੇ ਹਾਂ। ਸਾਨੂੰ ਇਉਂ ਹੁੰਦਾ ਵੀ ਕਿਵੇਂ ਇਸ਼ਨਾਨ ਕਰਾਂਗੇ, ਜਾਂ ਫਿਰ ਇਸ਼ਨਾਨ ਕਰਨ ਲਈ ਉੱਦਮ ਹੁੰਦਾ ਹੀ ਨਹੀਂ। ਅਤੇ ਕਈ ਵਾਰੀ ਆਪਾਂ ਇਹ ਵੀ ਕਹਿ ਦਿੰਦੇ ਹਾਂ ਵੀ ਅੱਖ ਤਾਂ ਸਾਡੀ ਖੁੱਲ੍ਹ ਗਈ ਸੀ, ਇਸ਼ਨਾਨ ਕੀਤਾ ਨਹੀਂ ਗਿਆ, ਅਸੀਂ ਫਿਰ ਸੌਂ ਗਏ ਹਾਂ। ਅਤੇ ਇੱਦੋਂ ਵਧੀਆ ਤਾਂ ਇਹ ਗੱਲ ਹੋਵੇਗੀ, ਜੇ ਤੁਹਾਡੇ ਤੋਂ ਇਸ਼ਨਾਨ ਨਹੀਂ ਹੁੰਦਾ, ਕਈ ਵਾਰੀ ਸਰੀਰ ਵੀ ਠੀਕ ਨਹੀਂ ਹੁੰਦਾ, ਬਿਮਾਰੀ ਹੁੰਦੀ ਆ, ਕਾਰਨ ਕਈ ਬਣ ਜਾਂਦੇ ਆ ਅੱਖ ਖੁੱਲ੍ਹਣ ਦੇ, ਸਰੀਰਕ, ਮਾਨਸਿਕ, ਧਾਰਮਿਕ ਕਾਰਨ ਵੀ ਆ। ਹੁਣ ਤੁਸੀਂ ਕਰਨਾ ਕੀ ਆ, ਤੁਸੀਂ ਉੱਠ ਕੇ ਆਪਣੇ ਬਿਸਤਰੇ 'ਤੇ ਬੈਠ ਜਾਣਾ ਹੈ। ਜੇ ਬੈਠਿਆ ਨਹੀਂ ਜਾਂਦਾ ਤੇ ਸਾਧ ਸੰਗਤ ਜੀ ਖਿਆਲ ਕਰਿਓ ਇਹ ਗੱਲ ਕਿ ਲੰਮੇ ਪਏ ਪਏ ਵੀ ਤੁਸੀਂ ਇਹ ਸ਼ਬਦ ਦਾ ਜਾਪ ਜੇ ਕਰੋਗੇ ਤੇ ਤੁਹਾਨੂੰ ਗੁਰੂ ਦੀਆਂ ਖੁਸ਼ੀਆਂ ਮਿਲ ਜਾਣਗੀਆਂ। ਨਾਮ ਜਿੱਥੇ ਵੀ ਜਪਿਆ ਜਾਵੇ, ਹੱਥ ਕਾਰ ਵੱਲ ਤੇ ਚਿੱਤ ਕਰਤਾਰ ਵੱਲ ਜੁੜ ਜਾਵੇ ਜੀ ਸਾਧ ਸੰਗਤ ਜੀ, ਫਿਰ ਖੇਡ ਬਣ ਜਾਂਦੀ ਆ। ਹੁਣ ਜਦੋਂ ਤੁਹਾਡੀ ਅੱਖ ਖੁੱਲ੍ਹਦੀ ਆ, ਉਦੋਂ ਤੁਹਾਨੂੰ ਹੱਥ ਪੈਰ ਧੋਣ ਦੀ ਵੀ ਕੋਈ ਲੋੜ ਨਹੀਂ। ਬਸ ਜਦੋਂ ਜਾਗ ਆ ਗਈ ਆ, ਨਾਲ ਦੀ ਨਾਲ ਇਹ ਸ਼ਬਦ ਦਾ ਜਾਪ ਕਰਿਓ, ਸ਼ੁਕਰਾਨਾ ਕਰਨਾ ਪਰਮਾਤਮਾ ਦਾ ਜਿਹਨੇ ਜ਼ਿੰਦਗੀ ਦਿੱਤੀ ਆ। ਅਤੇ ਇੱਕ ਦ੍ਰਿਸ਼ਟਾਂਤ ਰੱਬ ਦੇ ਪਿਆਰੇ ਦਿੰਦੇ ਹੁੰਦੇ ਸੀ, ਕੋਈ ਬਹੁਤ ਧਨਵਾਨ ਆਦਮੀ ਸੀਗਾ ਅਤੇ ਆਪ ਜੀ ਨੂੰ ਸਮਝ ਲੱਗ ਜਾਵੇਗੀ ਸਾਰੀ ਗੱਲ। ਕਿਸੇ ਕੰਮ ਲਈ ਕਿਤੇ ਜਾਂਦਾ ਸੀ, ਰਸਤੇ ਵਿੱਚ ਗਰੀਬ ਮੰਗਤਾ ਮਿਲਿਆ ਜਿਹੜਾ ਭੀਖ ਮੰਗ ਰਿਹਾ ਸੀ। ਅਮੀਰ ਬੰਦੇ ਨੇ ਉਹ ਗਰੀਬ ਮੰਗਤੇ 'ਤੇ ਤਰਸ ਖਾਧਾ। ਅਮੀਰ ਬੰਦਾ ਜਿਹੜਾ ਸੀ ਉਹ ਗਰੀਬ ਬੰਦੇ ਕੋਲ ਗਿਆ, ਜੇਬ ਦੇ ਵਿੱਚੋਂ ਕੱਢ ਕੇ ਕੁਝ ਪੈਸੇ ਉਹਨੂੰ ਦਿੱਤੇ ਨੇ, ਪਰ ਮਨ 'ਚ ਕਹਿਣ ਲੱਗਾ ਵੀ ਦੇਖਣ ਨੂੰ ਤਾਂ ਚੰਗਾ ਭਲਾ ਲੱਗਦਾ, ਸਰੀਰਕ ਪੱਖੋਂ ਤੰਦਰੁਸਤ ਆ, ਇਹ ਕੰਮ ਕਿਉਂ ਨਹੀਂ ਕਰਦਾ, ਕੋਈ ਕਿਰਤ ਕਿਉਂ ਨਹੀਂ ਕਰਦਾ? ਇਹ ਸਵਾਲ ਉਹਦੇ ਅੰਦਰ ਪੈਦਾ ਹੋ ਗਿਆ। ਮੰਗਤੇ ਨੂੰ ਕੀ ਕੀਤਾ, ਇਹ ਕਹਿਤਾ, ਭਾਈ ਤੇਰੀ ਹਾਲਤ ਕਿਵੇਂ ਹੋ ਗਈ, ਇਹ ਸਿਹਤ ਤੇਰੀ ਚੜ੍ਹਦੀ ਕਲਾ 'ਚ ਆ, ਤੂੰ ਮੰਗ ਕੇ ਕਿਉਂ ਖਾਨਾ, ਕੋਈ ਕੰਮ ਧੰਦਾ ਕਰਿਆ ਕਰ। ਜਿਵੇਂ ਆਪਾਂ ਕਈ ਵਾਰੀ ਮੰਗਤਿਆਂ ਨੂੰ ਸਲਾਹ ਦੇਣ ਲੱਗ ਜਾਂਦੇ ਹਾਂ, ਉੱਦਾਂ ਹੀ ਉਹਨੇ ਕੀਤਾ। ਕਹਿੰਦਾ ਕੰਮ ਧੰਦਾ ਤਾਂ ਮੈਂ ਕਰ ਲਵਾਂਗਾ, ਪਰ ਮੈਨੂੰ ਕੋਈ ਕੰਮ ਨਹੀਂ ਮਿਲਦਾ, ਗਰੀਬ ਆਦਮੀ ਕਹਿੰਦਾ। ਉਹ ਕਹਿੰਦਾ ਚੱਲ ਇਉਂ ਕਰ, ਤੂੰ ਮੰਗਣਾ ਛੱਡ, ਅੱਜ ਹੀ ਮੈਂ ਤੈਨੂੰ ਲੈ ਕੇ ਚੱਲਦਾ, ਤੂੰ ਕੰਮ ਕਰਿਆ ਕਰ ਮੇਰੇ ਨਾਲ। ਅਤੇ ਉਦੋਂ ਫਿਰ ਅਮੀਰ ਆਦਮੀ ਨੇ ਕਿਹਾ ਵੀ ਤੂੰ ਮਿਹਨਤ ਕਰਨ ਨੂੰ ਤਿਆਰ ਹੋ, ਕੰਮ ਤੈਨੂੰ ਮੈਂ ਦੇਵਾਂਗਾ। ਉਹ ਗਰੀਬ ਬੰਦਾ ਜਿਹੜਾ ਸੀ ਕਹਿਣ ਲੱਗਾ ਮੈਂ ਜ਼ਰੂਰ ਕੰਮ ਕਰਾਂਗਾ। ਕਹਿੰਦਾ ਮੇਰੇ ਕੋਲ ਜ਼ਮੀਨ ਆ, ਮੈਨੂੰ ਮਿਹਨਤੀ ਬੰਦਿਆਂ ਦੀ ਲੋੜ ਆ, ਅਤੇ ਮੈਂ ਤੈਨੂੰ ਆਪਣੀ ਜ਼ਮੀਨ ਦਾ ਕੁਝ ਹਿੱਸਾ ਦੇ ਰਿਹਾ। ਅੱਜ ਤੋਂ ਤੂੰ ਕੀ ਕਰਨਾ, ਉਹਦੇ ਵਿੱਚ ਰੱਜ ਕੇ ਮਿਹਨਤ ਕਰੀਂ, ਫਸਲ ਬੀਜੀ, ਅਤੇ ਬਦਲੇ ਵਿੱਚ ਕਹਿੰਦੇ ਮੈਨੂੰ ਤਨਖਾਹ ਕਿੰਨੀ ਦਓਗੇ?
ਅਮੀਰ ਬੰਦਾ ਕਹਿੰਦਾ, ਮੈਂ ਤੈਨੂੰ ਤਨਖਾਹ ਨਹੀਂ ਦੇਣੀ, ਤੈਨੂੰ ਹਿੱਸੇਦਾਰ ਬਣਾ ਰਿਹਾ। ਜਿਹੜੀ ਜ਼ਮੀਨ ਵਿੱਚ ਤੂੰ ਇਹ ਫਸਲ ਬੀਜੇਂਗਾ, ਉਹ 'ਚੋਂ ਜਿਹੜੀ ਕਮਾਈ ਹੋਵੇਗੀ ਉਹਦੇ ਵਿੱਚੋਂ 9 ਹਿੱਸੇ ਤੇਰੇ ਤੇ 10ਵਾਂ ਹਿੱਸਾ ਮੇਰਾ ਹੋਵੇਗਾ। ਹੁਣ ਖਿਆਲ ਕਰਿਓ ਜੀ ਇੱਥੇ ਸਾਧ ਸੰਗਤ ਜੀ, ਤੇ ਉੱਥੇ ਫਿਰ ਕੀ ਹੁੰਦਾ ਹੈ ਤੇ ਉਹਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਮਹਾਂਪੁਰਖ ਇਹ ਦ੍ਰਿਸ਼ਟਾਂਤ ਕਹਿੰਦੇ ਹੁੰਦੇ ਸੀਗੇ ਸਮਝਾਉਣ ਲਈ ਸਾਨੂੰ, ਤੇ ਮੰਗਤੇ ਨੂੰ ਆਪਦੀਆਂ ਕੰਨਾਂ 'ਤੇ ਯਕੀਨ ਨਹੀਂ ਸੀ ਆ ਰਿਹਾ। ਉਹਨੇ ਕੀ ਕੀਤਾ, ਕਹਿੰਦਾ ਮੈਂ ਸੁਪਨਾ ਤਾਂ ਨਹੀਂ ਕਿਤੇ ਵੇਖੀ ਜਾਂਦਾ, ਪਰ ਇਹ ਸੱਚ ਸੀ। ਉਹਨੇ ਮਾਲਕ ਦਾ ਧੰਨਵਾਦ ਕੀਤਾ ਅਮੀਰ ਬੰਦੇ ਦਾ। ਸਮਾਂ ਬੀਤਿਆ, ਹੋਇਆ ਕੀ, ਉਹਨੇ ਫਸਲ ਬੀਜੀ, ਫਸਲ ਜਿਹੜੀ ਹੋਈ ਆ ਤੇ ਉਹਦੇ ਮਨ 'ਚ ਖੋਟ ਆ ਗਈ। ਕਹਿੰਦਾ ਮੈਂ 10ਵਾਂ ਹਿੱਸਾ ਕਿਉਂ ਦੇਵਾਂ, ਮੈਂ 10ਵੇਂ ਹਿੱਸੇ 'ਤੇ ਵੀ ਮੇਰਾ ਹੱਕ ਆ, ਮੈਂ ਮਿਹਨਤ ਕੀਤੀ ਆ। ਲਾਲਚ ਆ ਗਿਆ, ਤ੍ਰਿਸ਼ਨਾ ਵੱਧ ਗਈ, ਤਮਾ ਵੱਧ ਗਈ। ਕਹਿੰਦਾ ਮੈਂ ਇੰਨਾ ਖਪਿਆ, ਜ਼ਮੀਨ ਦਾ ਮਾਲਕ ਤਾਂ ਵਿਹਲਾ ਬੈਠਾ ਰਿਹਾ, ਉਹਨੇ ਕੀਤਾ ਕੀ ਆ, ਜੋ ਕੀਤਾ ਮੈਂ ਕੀਤਾ, ਭਾਵ ਮੁੱਕਰ ਗਿਆ, ਬਹਾਨੇ ਬਣਾਉਣ ਲੱਗ ਗਿਆ। ਇਉਂ ਸਾਧ ਸੰਗਤ ਜੀ ਦ੍ਰਿਸ਼ਟਾਂਤ ਮਹਾਂਪੁਰਖ ਦਿੰਦੇ ਸੀ, ਕਹਿੰਦੇ ਹੁੰਦੇ ਸੀ ਜਿਵੇਂ ਉਹ ਬੰਦੇ ਨੇ ਕੀਤਾ ਨਾ, ਤੇ ਸਾਧ ਸੰਗਤ ਜੀ ਮਹਾਂਪੁਰਖ ਕਹਿੰਦੇ ਬਸ ਆਹੀ ਹਾਲ ਆਪਣਾ ਹੀ ਜਾਣੋ ਜੀ। ਜਿਵੇਂ ਅਮੀਰ ਬੰਦੇ ਨੇ ਗਰੀਬ 'ਤੇ ਤਰਸ ਕਰਕੇ ਉਹਨੂੰ ਜ਼ਮੀਨ ਦਿੱਤੀ, ਉਹ ਰੱਬ ਜੀ ਨੇ, ਭਗਵਾਨ ਨੇ ਸਾਡੇ 'ਤੇ ਤਰਸ ਕਰਕੇ ਸਾਨੂੰ ਆਹ ਮਨੁੱਖਾ ਰੂਪੀ ਸਰੀਰ ਦਿੱਤਾ ਹੈ। ਇਹ ਮਨੁੱਖੇ ਜਾਮੇ ਦੀ ਧਰਤੀ ਦਿੱਤੀ ਆ ਕਰਮ ਬੀਜ ਬੀਜਣ ਵਾਸਤੇ। ਆਪਾਂ ਜੋ ਕਰਮ ਕਰਦੇ ਹਾਂ ਉਹ ਸਰੀਰ ਰੂਪੀ ਧਰਤੀ ਵਿੱਚ ਬੀਜੇ ਜਾਂਦੇ ਆ। ਤਾਂ ਕਰਕੇ ਕਿਹਾ ਜਾਂਦਾ, ਜਿਤ ਕੀਤਾ ਪਾਈਏ ਆਪਣਾ, ਸਾ ਘਾਲ ਬੁਰੀ ਕਿਉ ਘਾਲੀਏ। ਜੇ ਭਾਈ ਬੀਜ ਬੀਜ ਕੇ ਆਪ ਹੀ ਖਾਣੇ ਆ, ਫਿਰ ਤਾਂ ਚੰਗੇ ਬੀਜ ਬੀਜਣੇ ਚਾਹੀਦੇ ਆ। ਉਦੋਂ ਫਿਰ ਇਹ ਗੱਲ ਹੈ ਵੀ ਸਾਨੂੰ ਅੰਮ੍ਰਿਤ ਵੇਲੇ ਜਦੋਂ ਸਾਡੀ ਅੱਖ ਖੁੱਲ੍ਹਦੀ ਆ ਤੇ ਦੇਖੋ ਉਦੋਂ ਭਾਈ ਇਸ਼ਨਾਨ ਕੀਤੇ ਤੋਂ ਬਿਨਾਂ ਤੁਸੀਂ ਚੌਂਕੜਾ ਮਾਰ ਕੇ ਬਹਿ ਜਾਣਾ ਹੈ, ਤੇ ਜਾਂ ਫਿਰ ਲੇਟੇ ਲੇਟੇ ਵੀ ਤੁਸੀਂ ਇਹ ਸ਼ਬਦ ਦਾ ਜਾਪ ਕਰ ਸਕਦੇ ਹੋ। ਇਹ ਸ਼ਬਦ ਦਾ ਜਾਪ ਕੋਈ ਵੀ ਕਰ ਸਕਦਾ ਜੀ, ਚਾਹੇ ਕੋਈ ਵੀ ਹੋਵੇ ਗੁਰੂ ਨੂੰ ਪਿਆਰ ਕਰਨ ਵਾਲਾ। ਤੇ ਭੈਣਾਂ ਵੀ ਕਰ ਸਕਦੀਆਂ ਨੇ, ਵੀਰ ਵੀ ਕਰ ਸਕਦੇ ਆ, ਬਜ਼ੁਰਗ ਵੀ ਕਰ ਸਕਦੇ ਆ। ਤੇ ਇਹਨੂੰ ਤੁਸੀਂ ਕੰਠ ਵੀ ਸਹਿਜੇ ਹੀ ਕਰ ਸਕਦੇ ਹੋ, ਕਿਉਂਕਿ ਬਾਣੀ ਬੜੀ ਸਹਿਜ ਆ। ਇਹ ਆ ਮੰਤਰ। ਕਿਹੜਾ ਮੰਤਰ ਜੀ? ਮੂਲ ਮੰਤਰ, ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਜਾਂ ਨਾਨਕ ਹੋਸੀ ਭੀ ਸੱਚ ਤੱਕ ਵੀ ਆਪ ਜੀ ਇਹ ਜਿਹੜਾ ਮੰਤਰ ਹੈ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ, ਉਹ ਤੁਸੀਂ ਕਰ ਸਕਦੇ ਹੋ। ਜੇ ਇਹ ਨਹੀਂ ਕਰ ਸਕਦੇ ਤਾਂ ਸਹਿਜ ਅਵਸਥਾ ਵਿੱਚ ਆ ਕੇ ਵਾਹਿਗੁਰੂ ਗੁਰੂ ਮੰਤਰ ਹੈ ਜਪ ਹਉਮੈ ਖੋਈ, ਵਾਹਿਗੁਰੂ ਵਾਹਿਗੁਰੂ ਕਰ ਸਕਦੇ ਹੋ ਜੀ। ਤੇ ਕਿੰਨਾ ਸਮਾਂ ਕਰਨਾ ਸਾਧ ਸੰਗਤ ਜੀ? ਜਿੰਨਾ ਕਰ ਲਓਗੇ ਓਨਾ ਘੱਟ ਹੈ, ਪਰ ਹਾਂ ਤੁਸੀਂ ਘੱਟੋ ਘੱਟ 5-7 ਮਿੰਟ ਤਾਂ ਜ਼ਰੂਰ ਕਰੋ ਪਹਿਲੇ ਦਿਨਾਂ ਦੀ ਸ਼ੁਰੂਆਤ ਵਿੱਚ। ਫਿਰ ਜਦੋਂ ਰਸ ਆਵੇਗਾ ਫਿਰ ਸਮੇਂ ਦਾ ਪਤਾ ਨਹੀਂ ਲੱਗੇਗਾ।
ਇਹ ਗੱਲ ਵੀ ਖਿਆਲ ਰੱਖਣੀ ਆ, ਚੇਤੇ ਰੱਖਣਾ ਜੀ। ਤੁਸੀਂ ਭਾਵੇਂ 2 ਮਿੰਟ ਤੋਂ ਸ਼ੁਰੂ ਕਰ ਲਓ, 5 ਮਿੰਟ ਤੋਂ ਸ਼ੁਰੂ ਕਰ ਲਓ, ਇੱਕ ਦਿਨ ਗੁਰੂ ਕਿਰਪਾ ਕਰੇਗਾ, ਸਮੇਂ ਦਾ ਨਹੀਂ ਪਤਾ ਲੱਗੇਗਾ ਜੀ। ਸੋ ਹਮੇਸ਼ਾ ਜ਼ਿੰਦਗੀ ਦੇ ਵਿੱਚ ਜਦੋਂ ਵੀ ਰਾਤ ਨੂੰ ਅੱਖ ਖੁੱਲ੍ਹੇ, ਉਦੋਂ ਇਹ ਨਹੀਂ ਕਹਿਣਾ ਅੱਧੀ ਰਾਤ ਲੰਘ ਗਈ ਤੇ ਅੱਧੀ ਪਈ ਆ। ਭਾਈ ਉਹ ਅੱਧੀ ਰਾਤ ਜਿਹੜੀ, ਉਹ ਅੱਧੀ ਰਾਤ ਨਹੀਂ, ਉਹ ਅੰਮ੍ਰਿਤ ਵੇਲਾ ਹੈ ਸਿੱਖਾ। ਗੁਰੂ ਨੇ ਤੇਰੇ ਤੇ ਕਿਰਪਾ ਕੀਤੀ ਆ, ਤੈਨੂੰ ਜਗਾਇਆ ਹੈ। ਹੁਣ ਤੂੰ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਇਹ ਮੰਦੇ ਅਮਲਾਂ ਵਾਸਤੇ ਤੂੰ ਉੱਠ ਕੇ ਖੜ੍ਹਾ ਹੋ ਜਾਨਾ, ਜਦੋਂ ਨਾਮ ਸਿਮਰਨ ਦਾ ਵੇਲਾ ਹੁੰਦਾ ਉਦੋਂ ਲੰਮੀਆਂ ਤਾਣ ਕੇ ਸੌਂ ਜਾਨਾ। ਬੇਸਮਝ ਬੰਦਾ ਆਪਣੇ ਮੌਕੇ ਨੂੰ ਅਨੁਭਵ ਹੀ ਨਹੀਂ ਕਰਦਾ, ਸੰਸਾਰੀ ਮਮਤਾ ਲੱਗੀ ਹੋਈ ਆ, ਉਹਦੇ ਅੰਦਰ ਖਚਤ ਹੋਇਆ ਪਿਆ ਬੰਦਾ ਜੀ। ਸੋ ਗੁਰਮੁਖ ਪਿਆਰਿਓ, ਅਗਿਆਨ ਹੈ, ਗਵਾਰ ਹੈ ਬੰਦਾ। ਤੇ ਅੰਮ੍ਰਿਤ ਵੇਲੇ ਦੀ ਜਿਹੜੀ ਮਹੱਤਤਾ ਬਾਬਾ ਨੰਦ ਸਿੰਘ ਜੀ ਮਹਾਂਪੁਰਖ ਦੱਸਿਆ ਕਰਦੇ ਸੀ, ਕਲੇਰਾਂ ਵਾਲੇ ਮਹਾਂਪੁਰਖ ਕਹਿੰਦੇ ਹੁੰਦੇ ਸੀ, ਭਾਈ ਜਿਹੜਾ ਅੰਮ੍ਰਿਤ ਵੇਲੇ ਜਾਗਦਾ ਨਾ, ਉਹਦੀ ਉਮਰ ਵੀ ਵੱਧ ਜਾਂਦੀ ਆ। ਕਿਉਂਕਿ ਇਹ ਅੰਮ੍ਰਿਤ ਵੇਲੇ ਦਾ ਜਾਗਣਾ, ਜੇ ਕੋਈ ਜਾਗੈ ਨਿਤ, ਇੱਕ ਵਡੇਂਦੀ ਆਰਜਾ, ਦੂਜਾ ਸਾਹਿਬ ਆਵੇ ਚਿੱਤ। ਕਿਉਂਕਿ ਸਵਾਸ ਸਹਿਜ ਅਵਸਥਾ ਵਿੱਚ ਚੱਲਣ ਲੱਗ ਜਾਂਦੇ ਆ। ਆਪਾਂ ਅਰਦਾਸ ਕਰੀਏ ਉਹ ਮਾਲਕ ਅੱਗੇ, ਪਰਮਾਤਮਾ ਅੱਗੇ, ਭਗਵਾਨ ਅੱਗੇ ਕਿ ਸਤਿਗੁਰੂ ਜੀ ਕਿਰਪਾ ਕਰੋ, ਸਾਨੂੰ ਇਹੋ ਜਿਹੇ ਪਿਆਰੇ ਮੇਲੀਂ ਜਿਨ੍ਹਾਂ ਨੂੰ ਮਿਲ ਕੇ ਤੇਰਾ ਨਾਮ ਹੀ ਚਿੱਤ ਆਵੇ ਸਾਨੂੰ। ਤੇ ਇਹ ਜਿਹੜਾ ਅੰਮ੍ਰਿਤ ਵੇਲਾ ਸੰਭਾਲਣਾ ਵੀ ਆ ਜਾਵੇ ਤੇ ਐਸੀ ਕਿਰਪਾ ਹੋ ਜਾਂਦੀ ਜਦੋਂ ਆਪਾਂ ਲਗਾਤਾਰ ਕਰਦੇ ਹਾਂ ਨਾ ਜੀ, ਬਿਨਾਂ ਨਹਾਤੇ ਇਸ਼ਨਾਨ, ਉਹ ਵੀ ਦਿਨ ਆ ਜਾਂਦਾ ਜਦੋਂ ਇਸ਼ਨਾਨ ਕਰਨ ਲਈ ਵੀ ਮਨ ਰਾਜੀ ਹੋ ਜਾਂਦਾ ਹੈ। ਪਹਿਲਾ ਕਦਮ ਅੱਧੀ ਯਾਤਰਾ, ਯਾਤਰਾ ਜਿੰਨੀ ਮਰਜ਼ੀ ਲੰਬੀ ਹੋਵੇ। ਸੋ ਗੁਰਮੁਖ ਪਿਆਰਿਓ, ਇਹ ਜਿਹੜਾ ਸੁਭਾਅ ਨਾ, ਇਹ ਜਿਹੜੀ ਮਨ ਦੀ ਚੰਚਲਤਾਈ ਆ, ਇਹ ਇਸ ਤਰ੍ਹਾਂ ਹੈ ਵੀ ਜ਼ਿੰਦਗੀ ਦੇ ਵਿੱਚ ਭਾਈ ਜਦੋਂ ਆਪਾਂ ਬਚਨ ਕਮਾਉਂਦੇ ਹਾਂ ਉਦੋਂ ਸੁੱਖ ਮਿਲਦਾ ਹੈ। ਤੇ ਸਾਧੂ ਸੰਤ ਕੋਈ ਰਿਸ਼ੀ ਹੋਵੇ ਤੇ ਜਿਹੜੇ ਜ਼ਿੰਦਗੀ ਵਿੱਚ ਬਚਨ ਕਮਾਉਂਦੇ ਆ ਉਹਨਾਂ ਦੇ, ਤੇ ਉਹਨਾਂ ਨੂੰ ਆਸਾਨੀ ਨਾਲ ਹੀ ਸੁੱਖ ਮਿਲ ਜਾਂਦਾ ਹੈ, ਸਹਿਜੇ ਹੀ ਮਿਲ ਜਾਂਦਾ ਹੈ। ਤੇ ਬੰਦੇ ਦੀ ਬੇਵਸੀ ਦਾ ਇਲਾਜ ਵੀ ਹੋ ਜਾਂਦਾ ਹੈ। ਦੁਨੀਆ ਦੇ ਵਿੱਚ ਇਹ ਨਾਮ ਜਦੋਂ ਜਪਣਾ, ਊਠਤ ਬੈਠਤ ਸੋਵਤ ਨਾਮ, ਉੱਠਦਿਆਂ ਬਹਿੰਦਿਆਂ ਸੁੱਤਿਆਂ ਸਦਾ ਸਦਾ ਹਰ ਨਾਮ ਧਿਆਈਐ, ਜਨ ਨਾਨਕ ਗੁਰਮੁਖ ਹਰ ਲਹੀਐ। ਤੇ ਜਦੋਂ ਉੱਠਦਿਆਂ ਬਹਿੰਦਿਆਂ ਕੋਈ ਇਸ ਤਰ੍ਹਾਂ ਪਰਮੇਸ਼ਰ ਦੀ ਭਗਤੀ ਵਿੱਚ ਲੀਨ ਹੋ ਜੇ ਭਾਈ, ਉਹਨੂੰ ਵਾਹਿਗੁਰੂ ਦੀ ਪ੍ਰਾਪਤੀ ਹੋ ਜਾਂਦੀ ਆ। ਤਾਂ ਆਪਾਂ ਅਰਦਾਸ ਕਰੀਏ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੇ। ਸਤਿਗੁਰੂ ਜੀ ਕਿਰਪਾ ਕਰਨੀ, ਇਹੋ ਜਿਹੇ ਪਿਆਰੇ ਜ਼ਿੰਦਗੀ ਵਿੱਚ ਮਿਲਣ ਜਿਨ੍ਹਾਂ ਨੂੰ ਮਿਲ ਕੇ ਤੇਰੇ ਨਾਮ ਨਾਲ ਪ੍ਰੀਤੀ ਬਣੇ ਜੀ। ਭੁੱਲ ਚੁੱਕ ਦੀ ਖਿਮਾ, ਅਸੀਸ ਦੇਣੀ ਜੀ। ਵਾਹਿਗੁਰੂ ਜੀ ਕਾ।